ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਨੂੰ, ਜਿੱਥੇ ਇੱਕ ਖੇਤੀ ਪ੍ਰਧਾਨ ਸੂਬਾ ਮੰਨਿਆ ਜਾਂਦਾ, ਜਿੱਥੇ ਕਿ ਸਭ ਤੋਂ ਵੱਧ ਕਣਕ, ਝੋਨਾ ਤੇ ਮੱਕੀ ਦੀ ਪੈਦਾਵਾਰ ਹੁੰਦੀ ਹੈ। ਪਰ ਜੇਕਰ ਗੱਲ ਕੀਤੀ ਜਾਵੇ, ਝੋਨੇ ਤੇ ਕਣਕ ਦਾ ਮੁੱਲ ਜਿਹੜਾ ਸਹੀ ਮਿਲਦਾ ਹੁੰਦਾ ਨਜ਼ਰ ਆ ਰਿਹਾ ਸੀਜ਼ਨ ਦੌਰਾਨ, ਜਿੱਥੇ ਕਿਸਾਨ ਵੀ ਜਿਹੜੇ ਕੁਝ ਨਜ਼ਰ ਆ ਰਹੇ ਆ। ਪਰ ਦੂਸਰੇ ਪਾਸੇ ਜੇਕਰ ਕੀਤੀ ਜਾਵੇ ਤਾਂ ਕੁਝ ਇਲਾਕਿਆਂ ਵਿੱਚ ਜਿੱਥੇ ਮੱਕੀ ਦੀ ਜਿਹੜੀ ਖੇਤੀ ਹੁੰਦੀ ਹੈ, ਉਸ ਮੱਕੀ ਦੀ ਖੇਤੀ ਨੂੰ ਲੈ ਕੇ ਗੱਲਬਾਤ ਕਰਾਂਗੇ। ਇਸ ਵਕਤ ਅਸੀਂ ਖੜੇ ਆ ਬ੍ਰਹਮਣ ਮੰਡੀ ਦੇ ਵਿੱਚ, ਜਿੱਥੇ ਵੱਡੀ ਤਾਦਾਦ ਵਿੱਚ ਕਿਸਾਨ ਜਿਹੜੇ ਆਪੋ ਆਪਣੀ ਮੱਕੀ ਜਿਹੜੀ ਲੈ ਕੇ ਇੱਥੇ ਪੁੱਜੇ, ਪਰ ਬਰਸਾਤ ਦੇ ਕਾਰਨਾਂ ਕਰਕੇ ਕਿਤੇ ਨਾ ਕਿਤੇ ਮੱਕੀ ਜਿਹੜੀ ਹੈ ਗਿੱਲੀ ਪਾਈ ਜਾ ਰਹੀ। ਪਰ ਕਿਸਾਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਮੱਕੀ ਨੂੰ ਲੈ ਕੇ ਕੀ ਹਾਲਾਤ ਆ ਆਪਣੇ ਏਰੀਆ 'ਚ ਤੇ ਔਰ ਕਿੰਨੀ ਮੱਕੀ ਦੀ ਬਿਜਾਈ ਹੁੰਦੀ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਨਾਮ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੀਤਮ ਸਿੰਘ, ਪਿੰਡ ਕੂਕਾ, ਕਿਸਾਨ ਯੂਨੀਅਨ ਪ੍ਰਧਾਨ ਬੋਲ ਰਿਹਾ ਹਾਂ। ਸਾਡੇ ਇਸ ਇਲਾਕੇ ਦੇ ਵਿੱਚ ਤਕਰੀਬਨ 60 ਤੋਂ 70% ਮੱਕੀ ਬੀਜੀ ਜਾਂਦੀ ਹੈ, ਪਰ ਇਸ ਵਕਤ ਜਿਵੇਂ ਮੌਸਮ ਦਾ ਆਪ ਦੇਖ ਹੀ ਰਹੇ ਹੋ ਕਿ ਮੌਸਮ ਜਿਹੜਾ ਹਰ ਦੂਜੇ ਦਿਨ ਬਾਰਿਸ਼ਾਂ ਹੁੰਦੀ ਪਈਆਂ ਨੇ। ਜ਼ਿਮੀਂਦਾਰ ਵੀ ਵਿਚਾਰਾ ਵੱਢ ਕੇ ਤੇ ਕੱਟ ਕੇ ਸੁੱਟ ਜਾਂਦਾ ਹੈ। ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਫਿਰ ਆੜ੍ਹਤੀਏ ਦੇ ਸਿਰ ਤੇ ਹੋ ਜਾਂਦੀ ਹੈ। ਰੇਟ ਜਿਹੜੇ ਨੇ ਬਹੁਤ ਹੀ ਘੱਟ ਹੈ। ਰੇਟ ਜਿਹੜਾ ਇਸ ਵੇਲੇ 1300 ਤੋਂ ਲੈ ਕੇ 1500 ਤੱਕ ਹੈ ਮੌਚਰ ਦੇ ਹਿਸਾਬ ਨਾਲ। ਅੱਗੇ ਜਿੱਥੇ ਮੱਕੀ ਦਿੱਤੀ ਜਾ ਰਹੀ ਹੈ, ਉਹ ਉਹਨਾਂ ਦਾ ਰੇਟ ਲੱਗਦਾ ਹੈ ਫਰਮਾਂ ਦਾ, ਜੋ ਉਹਨਾਂ ਦੀ ਮਰਜ਼ੀ ਹੈ। ਕੋਈ 2000 ਲਾਉਂਦਾ ਹੈ, ਕੋਈ 2100 ਲਾਉਂਦਾ ਹੈ। 30 ਤੋਂ 40% ਤਕਰੀਬਨ ਮੱਕੀ ਸੁੱਕ ਜਾਂਦੀ ਹੈ। ਜਿਹੜਾ 35 ਤੋਂ 40 ਮੌਚਰ ਹੁੰਦਾ ਹੈ, ਇੰਨੀ ਮੱਕੀ ਸੁੱਕ ਜਾਂਦੀ ਹੈ, ਜਿਹਦੇ ਵਿੱਚ ਜ਼ਿਮੀਂਦਾਰ ਨੂੰ ਵੀ ਨੁਕਸਾਨ ਹੋ ਰਿਹਾ ਹੈ ਤੇ ਆੜ੍ਹਤੀਏ ਨੂੰ ਵੀ ਨੁਕਸਾਨ ਹੋ ਰਿਹਾ।
ਜੇਕਰ ਇਸ ਮੱਕੀ ਦੀ ਗੱਲ ਕੀਤੀ ਜਾਏ, ਸਰਕਾਰ ਕਹਿੰਦੀ ਕਿ ਝੋਨੇ ਦਾ ਬਦਲ ਬਦਲ ਕੇ ਕਿ ਜਿਹੜੀ ਕਿ ਮੱਕੀ ਲਾਈ ਜਾਵੇ ਜਾਂ ਹੋਰ ਫਸਲਾਂ ਦਿੱਤੀਆਂ ਜਾਣ, ਜੇ ਤੇ ਆਪਾਂ ਫਸਲ ਦਾ ਸਹੀ ਮੁੱਲ ਦੇਵਾਂਗੇ। ਪਰ ਕੀ ਲੱਗਦਾ ਕਿ ਜਿਹੜੀ ਮੱਕੀ ਮੰਡੀਆਂ ਵਿੱਚ ਆਈ ਹੈ ਜਾਂ ਹੋਰ ਫਸਲਾਂ ਦੇ ਮੁੱਲ ਨੂੰ ਲੈ ਕੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ ਜੀ, ਸਰਕਾਰ ਕਹਿੰਦੀ ਝੋਨਾ ਨਾ ਲਾਓ, ਝੋਨਾ ਨਹੀਂ ਲਾਉਂਦੇ ਤੇ ਜੇ ਮੱਕੀ ਲਾਉਂਦੇ ਆ, ਜਿਸ ਤਰ੍ਹਾਂ ਹੁਣ ਕਾਫੀ ਕਿਸਾਨਾਂ ਨੇ ਮੱਕੀ ਵਾਲੇ ਪਾਸੇ ਸ਼ੁਰੂ ਕਰ ਦਿੱਤਾ ਮੱਕੀ ਲਾਣੀ। ਪਰ ਜੇ ਉਸ ਦਾ ਰੇਟ ਸਹੀ ਨਹੀਂ ਮਿਲਦਾ ਪਿਆ ਤੇ ਇਸ ਵਾਰ ਲਾ ਬੈਠੇ ਨੇ, ਅਗਲੀ ਵਾਰੀ ਉਹ ਵੀ ਛੱਡ ਦੇਣਗੇ, ਫਿਰ ਉਹ ਝੋਨੇ ਦੇ ਨਿਰਭਰ ਹੋ ਜਾਣਗੇ। ਵਜ੍ਹਾ ਰੇਟ ਫਿਕਸ ਨਹੀਂ ਆ। ਰੇਟ ਜਿੰਨਾ ਵੀ ਫਿਕਸ ਕਰਨਾ ਹੋਵੇ ਫਿਕਸ ਹੋ ਜੇ, ਉਸ ਹਿਸਾਬ ਨਾਲ ਕਿਸਾਨ ਅੱਗੋਂ ਆਪਣੀ ਜਿਹੜੀ ਫਸਲ ਬੀਜੇ ਤਾਂ ਕਿ ਉਹਨੂੰ ਨੁਕਸਾਨ ਨਾ ਹੋਵੇ।
ਪਰ ਜੇਕਰ ਗੱਲ ਕੀਤੀ ਆਪਾਂ ਜਦੋਂ ਸ਼ੁਰੂ ਤੋਂ ਮੱਕੀ ਦੀ ਬਿਜਾਈ ਕਰਦੇ ਆ ਤਾਂ ਮੱਕੀ ਨੂੰ ਵੇਚਣ ਤੱਕ ਸਾਨੂੰ ਕੀ ਕੀ ਪ੍ਰੋਬਲਮ ਆਉਂਦੀ ਹੈ ਔਰ ਸਰਕਾਰ ਨੂੰ ਇਹਨਾਂ ਕਿਹਨਾਂ ਪ੍ਰੋਗਰਾਮਾਂ ਦਾ ਹੱਲ ਕਰਨਾ ਚਾਹੀਦਾ ਜਿਹਦੇ ਕਰਕੇ ਕਿਸਾਨ ਵੀ ਖੁਸ਼ ਰਹੇ ਤੇ ਮੱਕੀ ਵੀ ਜਿਹੜੀ ਹੈ ਸਮੇਂ ਸਿਰ ਉਹਦੀ ਅਦਾਇਗੀ ਹੋਵੇ?
ਹਾਂਜੀ, ਇਸ ਵਾਰ ਵੈਸੇ ਜੇ ਦੇਖਿਆ ਜਾਵੇ ਨਾ, ਜਿਵੇਂ ਦੀਆਂ ਵੀ ਅੱਜ ਤੱਕ ਸਰਕਾਰਾਂ ਆਈਆਂ ਨੇ, ਬਿਜਲੀ ਵੱਲੋਂ ਸਰਕਾਰ ਆਪਣੇ ਕਿਸਾਨਾਂ ਨੂੰ ਬਹੁਤ ਮਾਰ ਪੈਂਦੀ ਰਹੀ ਆ, ਪਰ ਇਸ ਵਾਰ ਸਰਕਾਰ ਜਿਹੜੀ ਆਈ ਹੋਈ ਹੈ ਭਗਵੰਤ ਮਾਨ ਦੀ, ਸਾਨੂੰ ਬਿਜਲੀ ਦੀ ਕਾਫੀ ਰਿਆਇਤ ਮਿਲੀ ਹੈ। ਦਿਨੇ ਬਿਜਲੀ ਆਉਂਦੀ ਰਹੀ ਆ ਤੇ ਠੀਕ ਟਾਈਮ ਨਾਲ ਜਿੰਨੀ ਉਹਨਾਂ ਨੇ ਕਿਹਾ ਸੀ ਉਨੀ ਆਉਂਦੀ ਵੀ ਰਹੀ ਆ। ਬਾਕੀ ਜਿੱਥੇ ਹੁਣ ਬੱਤੀਆਂ ਜਾਂ ਖਰਾਬ ਹੋ ਜਾਂਦੀਆਂ ਨੇ, ਜਿਵੇਂ ਖੰਭੇ ਟੁੱਟ ਗਏ, ਉਸ ਤੋਂ ਬਾਅਦ ਬਿਜਲੀ ਦਾ ਜਿਹੜਾ ਡਿਪਾਰਟਮੈਂਟ ਆ ਬਹੁਤ ਹੀ ਮਾੜਾ ਹੈ। ਇੱਕ ਖੰਭਾ ਟੁੱਟ ਜੇ ਤੇ ਉਹਨੂੰ 4-4 5-5 ਦਿਨ ਲੱਗ ਜਾਂਦੇ ਨੇ ਖੜੇ ਕਰਨ ਨੂੰ। ਉਹ ਕਿਸਾਨ ਨੂੰ ਆਪਣੇ ਇੰਜਨ ਚਲਾ ਕੇ, ਤੇਲ ਫੂਕ ਕੇ ਤੇ ਫਿਰ ਜਾ ਕੇ ਉਹਨੂੰ ਪਾਣੀ ਲਾਉਣਾ ਪੈਂਦਾ।
ਪਰ ਜੇਕਰ ਗੱਲ ਕੀਤੀ ਜਾਵੇ ਤੇ ਮੱਕੀ ਦਾ ਸਹੀ ਮੁੱਲ ਜਿਹੜਾ ਹੈ ਕਿੰਨਾ ਹੋਣਾ ਚਾਹੀਦਾ ਵਾ? ਬੜੇ ਲੰਬੇ ਸਮੇਂ ਤੋਂ ਆਪਾਂ ਮੱਕੀ ਦੇ ਐਮਐਸਪੀ ਦੀ ਗੱਲ ਕਰ ਰਹੇ।
ਮੱਕੀ ਦਾ ਮੁੱਲ ਘੱਟ ਤੋਂ ਘੱਟ ਕਿਸਾਨ ਨੂੰ 1800 ਤੋਂ ਲੈ ਕੇ 2000 ਤੱਕ ਮਿਲੇ ਤੇ ਉਹਨੂੰ ਫਾਇਦਾ, ਕਿਉਂ ਇਹਦੇ ਵਿੱਚ ਖਰਚੇ ਬਹੁਤ ਜ਼ਿਆਦਾ ਆਉਂਦੇ ਆ। ਜਿਸ ਸਮੇਂ ਇਹਨੂੰ ਬੀਜੀ ਜਾਂਦੀ ਹੈ, ਹਰ ਦੂਜੇ ਦਿਨ ਇਹਨੂੰ ਪਾਣੀ ਚਾਹੀਦਾ, ਲੇਬਰ ਚਾਹੀਦੀ ਆ, ਖਰਚੇ ਕਾਫੀ ਆ ਜਾਂਦੇ ਆ।
ਅੰਕਲ ਜੀ, ਕੀ ਕਹਿਣਾ ਚਾਹੋਗੇ? ਸਰਕਾਰ ਕਹਿੰਦੀ ਕਿ ਝੋਨੇ ਦੇ ਬਦਲ ਬੀਜਿਆ ਜਾਵੇ ਤਾਂ ਜੋ ਕਿ ਜਿਹੜਾ ਕਿ ਪਾਣੀ ਦਾ ਬਚਾਅ ਕੀਤਾ ਜਾਵੇ, ਝੋਨੇ ਨੂੰ ਬਦਲ ਕੇ ਹੋਰ ਫਸਲਾਂ ਲਾਈਆਂ ਜਾਣ, ਉਹ ਤੇ ਇੱਕ ਵਧੀਆ ਕਿਸਾਨ ਨੂੰ ਜਿਹੜਾ ਮੁੱਲ ਮਿਲ ਸਕਦਾ।
ਦੇਖੋ ਜੀ, ਗੌਰਮੈਂਟ ਨੇ ਤੇ ਕਈ ਕੁਝ ਕਹਿਣਾ, ਪਰ ਰੇਟ ਜਿਹੜਾ ਕਿਸੇ ਵੀ ਫਸਲ ਦਾ ਸਹੀ ਕੀਮਤ ਜਿਹੜੀ ਉਹ ਨਹੀਂ ਮਿਲਦੀ ਹੈ। ਜਿਹੜੀ ਮਰਜ਼ੀ ਫਸਲ ਤੁਸੀਂ ਗੌਰਮੈਂਟ ਬੀਜ ਬਜਾ ਵੀ ਲਏਗੀ, ਪਰ ਉਹਦਾ ਸਹੀ ਮੁੱਲ ਗੌਰਮੈਂਟ ਨੇ ਜਦੋਂ ਟਾਈਮ ਆਉਣਾ ਉਹ ਸਹੀ ਮੁੱਲ ਨਹੀਂ ਮਿਲਦਾ ਉਹਦਾ।
ਇਸ ਇਲਾਕੇ ਵਿੱਚ ਜ਼ਿਆਦਾਤਰ ਕਿਹੜੀ ਫਸਲ ਹੁੰਦੀ ਹੈ ਔਰ ਕਿਹੜੀ ਫਸਲ ਨੂੰ ਲੈ ਕੇ ਸਰਕਾਰ ਨੂੰ ਜਿਹੜਾ ਕਿ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ?
ਦੇਖੋ ਜੀ, ਇਸ ਟਾਈਮ ਤੇ ਇਸ ਇਲਾਕੇ ਦੇ ਵਿੱਚ ਝੋਨਾ ਤੇ ਕਣਕ ਹੈ, ਉਸ ਤੋਂ ਇਲਾਵਾ ਮੱਕੀ ਹੈ। ਜੇ ਮੱਕੀ ਦਾ ਰੇਟ ਸਹੀ ਨਹੀਂ ਮਿਲਦਾ ਤੇ ਲੋਕਾਂ ਨੇ ਝੋਨੇ ਵੱਲ ਹੀ ਜਾਣਾ। ਝੋਨਾ ਦਾ ਵੀ ਰੇਟ ਤੁਹਾਨੂੰ ਪਤਾ ਹੀ ਉਹ ਆਪਣਾ ਵੀ ਐਮਐਸਪੀ ਰੇਟ ਨਹੀਂ ਹੈਗਾ, ਉਹਦੇ ਕਰਕੇ ਰੇਟ ਸਹੀ ਨਹੀਂ ਮਿਲਦਾ।
ਭਾਈ, ਕੀ ਕਹਿਣਾ ਚਾਹੋਗੇ? ਮੱਕੀ ਦੀ ਫਸਲ ਨੂੰ ਲੈ ਕੇ ਕਿਸਾਨ ਇੱਥੇ ਪੁੱਜੇ ਆ, ਕਿਤੇ ਨਾ ਕਿਤੇ ਜਿਹੜੇ ਨੌਜਵਾਨ ਜਿਹੜੇ ਆ ਕਿਸਾਨਾਂ ਦੇ ਨਾਲ ਜੁੜੇ ਆ, ਖੇਤੀ ਦੇ ਨਾਲ ਜੁੜੇ।
ਇਹਨਾਂ ਨੇ ਜੋ ਗੱਲ ਕਹੀ, ਬਹੁਤ ਵਧੀਆ ਕਹੀ ਹੈ ਕਿ ਮੱਕੀ ਦਾ ਰੇਟ ਐਕਚੁਅਲੀ ਬਹੁਤ ਘੱਟ ਹੈ ਤੇ ਮਿਹਨਤ ਜ਼ਿਆਦਾ ਹੈ ਔਰ ਜਿਸ ਤਰ੍ਹਾਂ ਕਿ ਬਿਜਲੀ ਦੀ ਪ੍ਰੋਬਲਮ ਕਾਫੀ ਆਉਂਦੀ ਹੈਗੀ ਹੈ। ਤੂਫਾਨ ਦੇ ਆਉਣ ਤੋਂ ਬਾਅਦ ਬਿਜਲੀ ਦੀ ਪ੍ਰੋਬਲਮ ਆਉਂਦੀ, ਉੱਦਾਂ ਤਾਂ ਠੀਕ ਹੈ, ਲੇਕਿਨ ਰੇਟ ਬਹੁਤ ਘੱਟ ਹੈ। ਰੇਟ ਥੋੜ੍ਹਾ ਠੀਕ ਹੋਣਾ ਚਾਹੀਦਾ ਇਹਦੇ ਬਾਰੇ।
ਸੋ ਇਹ ਸਨ ਕਿਸਾਨ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਕਿ ਮੱਕੀ ਦੀ ਫਸਲ ਨੂੰ ਲੈ ਕੇ ਜਿੱਥੇ ਲੰਬੇ ਸਮੇਂ ਤੋਂ ਕਿਸਾਨ ਐਮਐਸਪੀ ਦੀ ਮੰਗ ਕਰਦੇ ਨਜ਼ਰ ਆ ਰਹੇ ਆ। ਕਿਸਾਨਾਂ ਵੱਲੋਂ ਜਿਹੜੀ ਫਸਲ ਦਾ ਮੁੱਲ ਦੀ ਗੱਲ ਕੀਤੀ ਜਾ ਰਹੀ ਕਿ ਕਿਸਾਨਾਂ ਨੂੰ ਫਸਲ ਦਾ ਮੁੱਲ ਸਹੀ ਦਿੱਤਾ ਜਾਵੇ ਤਾਂ ਜੋ ਕਿ ਕਿਸਾਨ ਆਪਣੀ ਫਸਲ ਜਿਹੜੀ ਸਮੇਂ ਸਿਰ ਵੱਢ ਕੇ ਔਰ ਸਮੇਂ ਸਿਰ ਜਿਹੜੀ ਕਿ ਆਪਣੀ ਜਿਹੜੀ ਮਿਹਨਤ ਦਾ ਮੁੱਲ ਉਹ ਲੈ ਸਕਣ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਅਮਰਪਾਲ ਸਿੰਘ ਬਾਜਵਾ, ਭੁਲੱਥ।